ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਗੁਲਾਮ ਪੱਤਰਾ ਆ ਗਿਆ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਆ ਗਿਆ। ਤਾਂ ਮੰਨ ਕੇ ਚੱਲੋ ਵੀ ਇੱਥੋਂ ਸਾਦਕ ਵੀ ਪੰਦਰਾਂ ਕਿਲੋਮੀਟਰ ਦੀ ਦੂਰੀ ਆ, ਤਾਂ ਫਿਰੋਜ਼ਪੁਰ ਸ਼ਹਿਰ ਦੀ ਗੱਲ ਕਰੀਏ ਤਾਂ ਸੱਜਣੋ ਉਹ ਵੀ ਪੰਦਰਾਂ ਕਿਲੋਮੀਟਰ ਦੀ ਦੂਰੀ ਆ। ਤੇ ਭਾਊ ਸਰਵਨ ਸਿੰਘ ਦੇ ਘਰੇ ਦੋ ਐਨੀਮਲ ਫੋਰ ਸੇਲ ਵਿਕਾਊ ਆ। ਗੱਭਣ ਮੈਂਹ ਆ ਸੱਜਣੋ, ਚੰਗੇ ਦੁੱਧ ਵਾਲੀ, ਚੰਗੇ ਵਜਨ ਵਾਲੀ ਤੇ ਚੰਗਾ ਲੇਵਾ ਭਾਂਡਾ ਕਰਮਾਂ ਵਾਲੀ ਦੇ ਕੋਲੇ, ਤੇ ਕਿਸੇ ਸਾਂਭਣ ਵਾਲੇ ਸੱਜਣ ਨੇ ਵੀ ਪੂਰੀ ਰੂਹ ਨਾਲ ਸਾਂਭੀ, ਉਹਦਾ ਵੀ ਧੰਨਵਾਦ ਆ, ਕਿਉਂਕਿ ਪਸ਼ੂ ਸਾਂਭਣੇ ਵੀ ਸੱਜਣੋ ਇਹੋ ਜਿਹੇ ਟਾਈਮ ਦੇ ਵਿੱਚ ਔਖੇ ਆ, ਏਡੇ ਏਡੇ ਹੀਰੇ ਕਰਨੇ ਤੇ ਰਾਸ਼ਨ ਚਾੜਨਾ ਪੈਂਦਾ, ਘਰ ਖਵਾਉਣੇ ਪੈਂਦੇ ਆ। ਵੇਖੋ ਕਰਮਾਂ ਵਾਲੀ ਨੂੰ ਲੇਵਾ ਗਾਂਹ ਨੂੰ ਫੁੱਲ ਤਿਆਰ ਕਰ ਲਿਆ ਤੇ ਪਿੱਛੇ ਨੂੰ ਸੁੰਦੀ ਕਰਦੀ ਪੂਰਾ ਭਰੂਗੀ। ਇੱਕ ਆ ਗਈ ਸੱਜਣੋ ਅੱਗੇ ਪਲੂਣ ਕੱਟੀ ਤੇ ਮਗਰ ਵੀ ਇਹਦੇ ਜਿਹੜਾ ਬੱਚੇ ਨੂੰ ਜਨਮ ਦਿੱਤਾ ਇਹਨੇ ਇਸ ਨੂੰ ਟੌਪ ਦੀ ਕੱਟੀ ਨੂੰ। ਮੇਰਾ ਮੰਨਣਾ ਕਿ ਕਿਸੇ ਚੰਗੇ ਟੀਕੇ ਜਾਂ ਚੰਗੇ ਮਾਲੀ ਦੀ ਕੱਟੀ ਆ ਸੱਜਣੋ। ਕਰੋ ਚੈੱਕ ਟੌਪ ਦਾ ਨਗੀਨਾ ਤੇ ਆਪ ਵੀ ਕੱਟੀ ਚੰਗੀ ਆ। ਜੋ ਡਿਟੇਲ ਲੈਨੇ ਆ ਤੇ ਉਸ ਤੋਂ ਬਾਅਦ ਆਪਾਂ ਤੋਰ ਤਾਰ ਕੇ ਵੇਹਣੇ ਆ ਤੇ ਕੀ ਰੇਟ ਰੱਖਦੇ ਆ ਭਰਾ ਦੀ, ਉਹ ਵੀ ਜਾਣਕਾਰੀ ਜਿਹੜੀ ਸਾਰੀ ਸਾਂਝੀ ਕਰਦੇ ਆ। ਜੁੜੇ ਰਹੋ ਐਂਡ ਤੱਕ, ਧੰਨਵਾਦ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ, ਚੜ੍ਹਦੀ।
ਨਾ ਮੇਰੇ ਭਰਾ ਦਾ?
ਮੇਰਾ ਨਾਮ ਹੈ ਅਰਸ਼ਦੀਪ ਸਿੰਘ ਜੀ।
ਅਰਸ਼ਦੀਪ ਸਿੰਘ।
ਹਾਂਜੀ ਹਾਂਜੀ।
ਤੇ ਪਿੰਡ?
ਪਿੰਡ ਗੁਲਾਮ ਪੱਤਰਾ ਜੀ, ਵੈਸੇ ਗੁਲਾਮੀ ਵਾਲਾ ਵੀ ਕਹਿ ਦਿੰਦੇ ਆ।
ਤੇ ਗੁਲਾਮੀ ਵਾਲਾ ਤੇ ਗੁਲਾਮ ਪੱਤਰਾ।
ਹਾਂ, ਕਾਗਜ਼ਾਂ ਗੁਲਾਮ ਪੱਤਰਾ ਜੀ।
ਠੀਕ ਆ।
ਹਾਂਜੀ।
ਤੇ ਨੰਬਰ?
ਨੰਬਰ ਉਨਾਸੀ ਸੱਤ ਸੌ ਤੀਹ ਇਕੱਤੀ ਨੌ ਪੰਤਾਲੀ।
ਇੱਕ ਵਾਰੀ ਹੋਰ ਰਿਪੀਟ ਕਰੀਏ।
ਉਨਾਸੀ ਸੱਤ ਸੌ ਤੀਹ ਇਕੱਤੀ ਨੌ ਪੰਤਾਲੀ।
ਤੇ ਜੇ ਆਪਾਂ ਝੋਟੀ ਦੀ ਗੱਲ ਕਰੀਏ ਤਾਂ ਪਲੂਣ ਹੀ ਸੂਈ ਹੈ ਨਾ?
ਪਲੂਣ ਸੂਈ ਹੈ ਜੀ, ਪਹਿਲਣ ਕੱਟੀ ਏ, ਦਸ ਦਿਨ ਦੀ ਕੱਟੀ। ਕੱਟੀ ਵੇਖੋ ਕਿੱਡੀ ਸ਼ਾਨਦਾਰ ਦਿੱਤੀ ਜੀ।
ਪਲੂਣ ਕੱਟੀ ਸੂਈ ਆ ਤੇ ਦਸ ਦਿਨ ਦੀ ਸੂਈ ਆ।
ਹਾਂਜੀ ਹਾਂਜੀ ਹਾਂਜੀ।
ਤੇ ਮਗਰ ਵੀ ਟੌਪ ਦੀ ਕੱਟੀ।
ਟੌਪ ਦੀ ਕੱਟੀ ਹੈ ਜੀ।
ਤੇ ਹੁਣ ਇਹਦੇ ਕੋਲੇ ਜਿਹੜੀਆਂ ਧਾਰਾਂ ਭਾਂਡੇ 'ਚ ਆਪਾਂ ਕੋਈ ਭੈਣ ਭਰਾ ਆ ਗਿਆ ਕਿੰਨਾ ਦੁੱਧ ਪਵਾ ਦਈਏ?
ਇਹਦੇ ਥੱਲੇ ਅੱਠ ਸੌ ਤਾਂ ਆਈ ਦੁੱਧ ਤੇ, ਪਰ ਆਪਾਂ ਅੱਠ ਹੀ ਦੱਸਾਂਗੇ ਵੀ ਕੋਈ ਬੰਦਾ ਨਾਰਾਜ਼ ਹੋ ਕੇ ਨਾ ਜਾ।
ਅੱਠ ਕਿਲੋ ਤੋਂ ਦੁੱਧ ਬਾਹਰ ਆ ਤੇ ਆਪਾਂ ਅੱਠ ਹੀ ਦੱਸਾਂਗੇ।
ਹਾਂ, ਆਪਾਂ ਅੱਠ ਹੀ ਦੱਸ।
ਮੋਬਾਈਲ ਤੇਰੀ ਜੇਬ 'ਚ ਹੈਗਾ?
ਹਾਂਜੀ ਹਾਂਜੀ।
ਮਾੜਾ ਜਿਹਾ ਟਾਈਮ ਨੋਟ ਕਰਾਈ, ਕਿਉਂਕਿ ਸੱਜਣੋ ਟਾਈਮ ਮੈਂ ਤੁਹਾਨੂੰ ਉਸ ਹਿਸਾਬ ਨਾਲ ਨੋਟ ਕਰਾਉਣ ਲੱਗਾ ਕਿ ਇਹਦੇ ਲੇਵੇ ਭਾਂਡੇ ਦਾ ਗੈਸ ਇਸ ਹਿਸਾਬ ਨਾਲ ਲਾ ਲਿਓ।
ਦੇਖੋ, ਹਾਂ,
ਤਰੀਕ ਵੀ ਨੋਟ ਕਰ ਲਓ, ਦਸ ਵੱਜ ਕੇ ਤੇ ਬੱਤੀ ਮਿੰਟ ਦਾ ਸਮਾਂ। ਤਾਂ ਮੈਂ ਚੈੱਕ ਕਰਾਤਾ ਵੀ ਇਹਦੇ ਲੇਵੇ ਭਾਂਡੇ ਦਾ ਉਸ ਹਿਸਾਬ ਨਾਲ ਗੈਸ ਲਾ ਲਿਓ, ਕਿਉਂਕਿ ਤੜਕੇ ਦੀ ਚਵਾਈ ਜਿਹੜੀ ਕਿੰਨੇ ਕੁ ਵਜੇ ਹੋਈ ਆ ਸ਼ਾਹ?
ਸਾਢੇ ਛੇ ਸੱਤ ਵਜੇ ਦੀ ਚੁਆਈ ਕੀਤੀ।
ਸੱਤ ਵਜੇ ਚਵਾਈ ਹੋਈ ਹਜੇ ਸੱਜਣੋ ਤਿੰਨ
ਹਾਂ, ਆਪਣੀ ਹਵੇਲੀ ਦੂਰ ਏ ਤੇ ਆਪਾਂ ਜਦੋਂ ਮੱਛਰ ਮੁੱਛਰ ਚਲਾ ਜਾਂਦਾ ਉਦੋਂ ਹੀ ਆਉਂਦੇ ਆ।
ਤਿੰਨ ਘੰਟੇ ਸਾਢੇ ਤਿੰਨ ਹੀ ਚਵਾਈ ਨੂੰ ਹੋਏ ਆ ਤੇ ਸ਼ਾਮ ਨੂੰ ਤਾਂ ਲੇਵਾ ਬਹੁਤ ਟੌਪ ਦਾ ਤਿਆਰ ਕਰ।
ਹਾਂ ਹਾਂ, ਮੈਂ ਨਾ ਪੂਰੀ ਤਿਆਰ ਹੋ ਜਾਂਦੀ ਕੱਟੀ।
ਨਹੀਂ ਠੀਕ ਆ, ਕੱਢੀ ਬਾਹਰ ਨੂੰ। ਲਓ ਵੀ ਸੱਜਣੋ, ਚੈੱਕ ਕਰ ਲਓ। ਦੰਦ ਚੈੱਕ ਕੀਤੇ ਕਿ ਨਹੀਂ?
ਨਹੀਂ, ਦੰਦ ਨਹੀਂ ਆਪਾਂ ਚੈੱਕ ਕੀਤੇ।
ਮੇਰਾ ਮੰਨਣਾ ਸੱਜਣੋ ਚੌਗੀ ਝੋਟੀ ਹੋਊਗੀ ਤੇ ਬਾਕੀ ਗਾਂਹ ਹੁਣ ਮੂੰਹ ਪੱਟੇ ਤੋਂ।
ਫੇਰ ਐ ਬੱਚੇ ਬੁੱਚੇ ਤੇ ਪੂਰੀ ਸਹਿਮ ਸਿਰ, ਕੋਈ ਡਿੱਕਾ ਨਹੀਂ, ਬੱਚੇ ਦਾ ਪੂਰਾ ਕਰਦੀ।
ਠੀਕ ਆ। ਤੇ ਉਹ ਮੈਂ ਵੀ ਇੱਥੋਂ ਵੇਲ ਵੂਲ ਤੇ ਸੱਜਣੋ ਕੱਦ ਕਾਠ ਦਾ ਅੰਦਾਜ਼ਾ ਲਾਇਓ ਤੇ ਲ ਸਰੀਰ ਨਾੜਾਂ ਨਾਲ ਸਾਰਾ ਵਿੰਨਿਆ ਪਿਆ ਕਰਮ ਵਾਲੀ ਦਾ। ਤੁਹਾਨੂੰ ਮੈਂ ਨੇੜ ਤੋਂ ਚੈੱਕ ਕਰਾਉਂਦਾ। ਆਹ ਝੋਟੀ ਖੋਲ ਲੈਣ ਦਿਓ ਤੇ ਉਦੋਂ ਬਾਅਦ ਆਪਾਂ ਤੋਰ ਚੈੱਕ ਕਰਦੇ ਆਂ। ਲਓ ਵੀ ਸੱਜਣੋ, ਆਪ ਵੀ ਕੱਟੀ ਤੇ ਮਗਰ ਵੀ ਕੱਟੀ। ਤੇ ਟਾਈਮ ਮੈਂ ਤੁਹਾਨੂੰ ਦੱਸਤਾ ਵੀ ਇਹਦੇ ਲੇਵੇ ਭਾਂਡੇ ਦਾ ਉਸ ਹਿਸਾਬ ਨਾਲ ਗੈਸ ਲਾਇਓ।
ਬਹੁਤ ਬਹੁਤ ਬਰੀਕੀਆਂ ਕੱਟੀ, ਕੱਟੀ ਵੇਖੋ ਬਾਹਲੀ ਬਰੀਕੀ ਆ,
ਬਾਹਲੀ ਬਰੀਕੀ ਲੱਗੀ ਆ ਤੇ ਫਿਕਸ ਆਰਡਰ ਦੀ ਆ ਸੱਜਣੋ, ਦੁੱਧ ਦੇ ਜਾਊਗੀ ਕਰਮਾਂ ਵਾਲੀ।
ਜਵਾਨ ਚੂ ਲੱਗਾ ਪੂਰੀ। ਕਿਆ ਬਾਤ ਆ,
ਮੇਰਾ ਮੰਨਣਾ ਵੀ ਗਿਆਰਾਂ ਕਿਲੋ, ਸਾਢੇ ਦਸ ਗਿਆਰਾਂ ਕਿਲੋ ਦੁੱਧ ਦੇ ਜਾਊਗੀ ਕਰਮਾਂ ਵਾਲੀ।
ਹਜੇ ਕਰਮਾਂ ਵਾਲੀ ਲੇਟੀ ਲੂਟੀ ਵੀ ਨਹੀਂ ਪਈ
ਹਾਂ ਕਮਾਲਾ, ਕਿਉਂਕਿ ਕੱਟੀ ਦਾ ਸਿੰਗ ਸੁੰਗ ਬਰੀਕੀ ਤੁਹਾਡੇ ਸ਼ੀਸ਼ਾ ਸਾਹਮਣੇ ਆ ਤੇ ਕਿਉਂਕਿ ਕਿਸੇ ਸਾਹਮਣ ਵਾਲੇ ਥਾਂ ਤੇ ਚਲੇ ਗਈ ਆ ਤਾਂ ਦੋ ਤਿਆਰ ਹੋ ਜਾਣਗੀਆਂ। ਮਗਰ ਮੈਨੂੰ ਇਹਦੀ ਜਿਹੜੀ ਮਗਰ ਵੀ ਕੱਟੀ ਆ ਨਾ, ਉਹ ਵੀ ਬਹੁਤ ਟੌਪ ਦੀ ਆ, ਵੇਖੋ। ਤੇ ਲੇਵਾ ਉਸ ਹਿਸਾਬ ਨਾਲ ਹੁਣ ਵੀ ਸੋਹਣਾ ਕਰਮਾਂ ਵਾਲੀ ਕੋਲੇ, ਐ ਨਹੀਂ ਗੱਲ ਹੈਗੀ ਸੱਜਣੋ, ਕਿਉਂਕਿ ਲਾਲੀ ਵਾਲਾ ਲੇਵਾ ਇਹ ਦੁੱਧ ਕਰਮਾਂ ਵਾਲੀਆਂ ਕੱਟੀਆਂ ਕੱਢ ਹੀ ਜਾਂਦੀਆਂ। ਤੇ ਆ ਵੇਖੋ ਕਿਆ ਬਾਤਾਂ।
ਹੈ।
ਬਸ ਪੁੱਤ ਬਸ। ਤੇ ਅਰਸ਼ਦੀਪ ਇਹਦਾ ਰੇਟ
ਇਹਦਾ ਰੇਟ ਬਿਆਸੀ ਹਜ਼ਾਰ ਜੀ, ਅੱਸੀ ਦੇ ਦੋ,
ਅੱਸੀ ਤੇ ਦੋ, ਦੋ ਦੇ ਦੇਣੀਆਂ ਅੱਜ।
ਹਾਂ ਦੋ ਦੇ ਦੇਣੀਆਂ ਆਪਾਂ ਬਿਆਸੀ ਹਜ਼ਾਰ ਚ।
ਨਹੀਂ ਪਿਆਰ ਮੁਹੱਬਤ ਕੋਈ ਜੇ ਕੋਈ ਜਿਹੜਾ ਕੋਈ ਆ ਗਿਆ।
ਪਿਆਰ ਮੁਹੱਬਤ ਜ਼ਰੂਰ ਕਰਾਂਗੇ ਜੀ, ਹਾਂ ਮਾਨ ਤਾਂ ਜ਼ਰੂਰ ਕਰਾਂਗੇ ਜੀ।
ਲਓ ਵੀ ਸੱਜਣੋ,
ਕੱਟੀ ਆ ਵੀ ਚੰਗੇ ਟੀਕੇ ਦੱਸਿਆ ਸੀ ਉਹਨਾਂ ਨੇ ਬਾਈਆਂ ਨੇ, ਪਰ ਮੇਰੇ ਦਿਮਾਗ ਚੋਂ ਨਿਕਲ ਗਈ।
ਹਾਂ
ਆਪਾਂ ਪੁੱਛ ਕੇ ਦੱਸ ਵੀ ਦਿਆਂਗੇ ਕੱਟੀ ਕਿਹੜੇ ਟੀਕੇ ਦੀ।
ਠੀਕ ਆ, ਫੇਰ ਤਾਂ ਧੰਨਵਾਦ ਤੇਰਾ, ਕਿਉਂਕਿ ਰਿਕਾਰਡ ਜਿਹਾ ਪਤਾ ਹੋਵੇ ਨਾ ਤੇ ਅਗਲਾ ਚਾਅ ਨਾਲ ਹੀ ਸਾਂਭ ਲੈਂਦਾ ਪਸ਼ੂ ਨੂੰ।
ਹਾਂਜੀ, ਨਹੀਂ ਨਹੀਂ ਦੱਸਿਆ ਸੀ ਉਹਨਾਂ ਨੇ, ਚੰਗਾ ਟੀਕਾ ਹੀ ਦੱਸਿਆ। ਹਾਂ, ਕੱਟੀ ਦਾ ਪਿੱਛਾ ਪੁੱਛਾ ਵੇਖੋ ਜੀ ਕਿੱਡਾ ਸ਼ਾਨਦਾਰ।
ਵੇਖੋ ਸੱਜਣੋ, ਮੈਂ ਪਹਿਲਾਂ ਹੀ ਦੱਸਤਾ ਵੀ ਪੂਰੇ ਚੰਗੇ ਕਿਸੇ ਘਰਾਣੇ ਦੀ ਹੈ ਹਨਾ।
ਹਾਂ, ਚੰਗੇ ਘਰਾਣੇ ਦੀ ਇਹ
ਤੇ ਆਪ ਵੀ ਕੱਟੀ ਚੰਗੀ ਸੱਜਣੋ, ਬਿਆਸੀ ਹਜ਼ਾਰ ਰੁਪਈਆ ਹੀ ਰੇਟ ਆ ਤੇ ਲੁੱਟ ਲਿਓ ਮੇਲਾ ਤੇ ਅਰਸ਼ ਨੂੰ ਕਰ ਦਿਓ ਵਿਹਲਾ ਤੇ ਨਵੀਆਂ ਲੈ ਕੇ ਆਉਣ ਵਾਲਾ ਬਣੂਗਾ।
ਆ ਵੀ ਚੰਗੀ ਕੱਟੀ, ਸਿੰਗੀ ਸੁੰਗੀ ਤਾਂ। ਹਾਂਜੀ ਹਾਂਜੀ ਹਾਂਜੀ।
ਤੇ ਆਹ ਮੈਂ ਕਿਹੜੀ ਸੂਆ?
ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ ਹਾਂਜੀ।
ਦੂਜੇ ਸੂਏ ਅਰਸ਼ ਨੇ ਦੁੱਧ ਕਿੰਨਾ ਪਾ?
ਇਹਨੇ ਪੰਦਰਾਂ ਲੀਟਰ ਦੱਸਿਆ ਜੀ ਆਪਾਂ ਨੂੰ ਉਹਨਾਂ ਨੇ।
ਹਾਂ ਇੰਨਾ ਦੇਣਾ ਵੀ ਚਾਹੀਦਾ ਯਾਰ।
ਹਾਂ, ਤੇ ਪਾ ਵੀ ਦੇ ਦੇ ਵੇਖ ਦਿੱਤਾ ਨਾ, ਕਾਗਜ਼ ਵਰਗਾ ਪਿੰਡਾ ਦੇਖੋ ਝੋਟੀ।
ਹਾਂ ਭਾਊ ਆਂਦਾ ਨਿੰਬੂ ਵਰਗਾ ਪਿੰਡਾ ਹੈ।
ਹਾਂ ਵੇਖੋ ਵੇਖੋ,
ਕਿਆ ਬਾਤਾਂ। ਕੱਢ ਬਾਹਰ। ਦਿਨ ਹਜੇ ਵੀ ਲੈ ਜੂ ਹਫਤਾ ਕਿ ਨਹੀਂ ਲੈਂਦੀ ਹੁਣ?
ਨਹੀਂ ਤਿਆਰ ਹੀ ਹੈ ਬਸ ਹੁਣ ਤਾਂ ਕਰਮਾਂ ਵਾਲੀ ਉੱਤੇ ਦਿਨ ਜਾਣੇ ਆ, ਵੇਖੋ ਕਿੰਨੇ ਜਾਂਦੀ।
ਹੁਣ ਤਿਆਰ ਹੀ ਆ। ਚੱਲ ਪੁੱਤ ਚੱਲ। ਵੇਖਿਓ ਸਰੀਰ ਤੇ ਨਾੜਾਂ ਸੱਜਣੋ ਧੁੱਪੇ ਕਿਵੇਂ ਲਿਸ਼ਕਦੀਆਂ।
ਕਿਆ ਬਾਤਾਂ, ਬੜਾ ਲੇਵਾ।
ਤਿਆਰ ਬਹੁਤ ਹੋਈ ਕੱਟੀ, ਦੁੱਧ ਪਾ ਦੇਗੀ ਆਈ ਸਤਾਰਾਂ ਸੋਲਾਂ ਸਤਾਰਾਂ ਲੀਟਰ।
ਚੱਲ ਪੰਦਰਾਂ ਸੋਲਾਂ ਕਿਲੋ ਵੀ ਦੇਗੀ, ਕੰਡੇ ਵਾਲਾ ਬੜਾ।
ਹਾਂ, ਬਹੁਤ ਏ ਬਹੁਤ
ਹਾਂ, ਇੰਨਾ ਦੁੱਧ ਦੇ ਦੂਗੀ ਇੰਨਾ ਇਹ। ਪਿੱਛੇ ਪੁੱਛੇ ਦੀ ਬੜੀ ਨਿੱਗਰ ਆ ਹਨਾ, ਕਮਾਲਾ।
ਦੇ ਦਊ ਆਰਾਮ ਨਾਲ। ਹਾਂ,
ਲਓ ਵੀ ਸੱਜ ਤੇ ਥਣਾ ਥੁਣਾ ਲੋ ਟਿੱਪੀ ਓਕੇ ਨਾ, ਤੇ ਭਾਰ ਪੂਰ ਵੱਲੋਂ ਵੀ ਗਰੰਟੀਆਂ ਹੀ ਆ।
ਮੈਂ ਨਾ ਜਮਾ ਓਕੇ ਜੀ, ਜਮਾ ਓਕੇ। ਨਾ ਨਾ, ਜਮਾ ਓਕੇ ਜੀ, ਗਰੰਟੀਆਂ ਵੀਰੇ, ਗਰੰਟੀਆਂ।
ਚਲੋ ਧੰਨਵਾਦ ਆ ਸੱਜਣੋ। ਜੇ ਸਾਫ ਸੁਥਰਾ ਚੱਲੀ ਚੱਲਾਂਗੇ ਤਾਂ ਲੰਮੇ ਚੱਲਾਂਗੇ ਵੀਰਿਆ।
ਹਾਂ, ਲੰਮੇ ਚੱਲਾਂਗੇ।
ਹਾਂ, ਤੇ ਵੇਖੋ ਸੱਜਣੋ, ਜਿਵੇਂ ਮੁਸਲਮਾਨ ਕਹਿੰਦੇ ਹੁੰਦੇ ਨਾ, ਜੇ ਚਿੱਚੜਾਂ ਵਾਲੀ ਮੈਂਹ ਮੰਡੀ ਲੈ ਜਾਈਏ ਤੇ ਮਿੱਤਰੋ ਮਿੰਟਾਂ 'ਚ ਹੀ ਫੜ ਲੈਂਦੇ ਉਹ, ਪਤਾ ਨਹੀਂ ਕੀ ਤਜਰਬਾ ਉਹਨਾਂ ਦਾ। ਵੇਖੋ ਕਿਆ ਬਾਤਾਂ, ਸਰੀਰਕ ਢਾਂਚਾ ਮੈਂਹ ਦਾ ਬਹੁਤ ਹੀ ਜ਼ਿਆਦਾ ਜ਼ਬਰ ਆ।
ਹਾਂਜੀ, ਪਤਲੇ ਪਿੰਡੇ ਦੀ ਮੈਂਹ ਆ, ਕੋਈ ਚੰਮੜ ਜੀ ਮੈਂਹ ਨਹੀਂ ਗੀ ਵੀ ਜਿਹੜਾ ਜਾ ਕੇ ਦੁੱਧ ਨਾ ਦਵੇਗੀ।
ਹਾਂ ਹਾਂ, ਵਾਕਿਆ ਹੀ।
ਪਤਲੇ ਪਿੰਡੇ ਦੀ ਮੈਂਹ ਲੈ।
ਤੇ ਮਾੜੀ ਜੀ ਕਰੀਏ ਇਧਰੋਂ ਹਲਾਈ। ਵੇਖੋ ਸੱਜਣੋ, ਇਹ ਆ ਵੇਖੋ ਕਿਆ ਬਾਤਾਂ ਨਾ ਲੇਵੇ ਭਾਂਡੇ ਦੀਆਂ। ਤੇ ਮੰਨ ਲਓ ਤਿਆਰ ਹੀ ਆ ਇਹ, ਕੋਈ ਦੋ ਕੁ ਦਿਨ ਹੀ ਕੱਢੂਗੀ ਹਨਾ।
ਹਾਂ, ਕੋਈ ਜਾਵੇ ਮੇਰਾ ਵੀਰ, ਸਵਾਵੇ ਕਰਮਾਂ ਵਾਲੀ ਨੂੰ ਤੇ ਦੁੱਧ ਪੀਵੇ, ਯਾਦ ਕਰੇਗਾ ਝੋਟੀ ਦਾ।
ਤੇ ਹਾਂ ਵਾਕਿਆ ਹੀ ਹਨਾ, ਯਾਦ ਕਰੂਗਾ ਜਿਹੜਾ ਲੈ। ਇਹ ਕਿੰਨੇ ਦੀ ਦੇ ਦਈਏ ਫਿਰ?
ਇਹ ਆਪਾਂ ਦੇ ਦਿਆਂਗੇ ਇੱਕ ਅੱਠ ਦੀ,
ਇੱਕ ਲੱਖ ਤੇ ਅੱਠ ਹਜ਼ਾਰ ਦੀ, ਉਹ ਚੋਂ ਪਿਆਰ ਮੁਹੱਬਤ ਕਰ ਦਿਆਂਗੇ।
ਅੱਠ ਹਜ਼ਾਰ ਮੈਂ ਨਾ ਜ਼ਰੂਰ ਕਰਾਂਗੇ ਜੀ।
ਲਓ ਵੀ ਸੱਜਣੋ, ਦੋ ਐਨੀਮਲ ਵਿਖਾਤੇ ਆ ਤੁਹਾਨੂੰ ਗੁਲਾਮੀ ਵਾਲਾ ਗੁਲਾਮ ਪੱਤਰਾ ਨਗਰ ਦੇ ਵਿੱਚੋਂ, ਜ਼ਿਲ੍ਹੇ ਫਿਰੋਜ਼ਪੁਰ ਦੀ ਗੱਲ ਆ। ਤੇ ਅਰਸ਼ ਕੋਲੇ ਆ ਦੋ ਐਨੀਮਲ ਇਸ ਵੇਲੇ। ਟੌਪ ਦੀ ਝੋਟੀ, ਤੀਜਾ ਸੂਆ, ਤੇ ਆਹ ਕੱਟੀ ਦਾ ਨਾ ਹੁਣ ਤੁਸੀਂ ਅੱਖਾਂ ਮੀਟ ਕੇ ਖਰੀਦ ਲੈਣੀ ਆ, ਕਿਉਂਕਿ ਰੇਟ ਇਹਦਾ ਜਾਇਜ਼ ਆ ਜਮਾਂ ਹੀ, ਕਿਉਂਕਿ ਝੋਟੀ ਵੀ ਨਵਾਂ ਹਾਣ, ਮਗਰ ਵੀ ਕੱਟੀ ਤੇ ਟੌਪ ਦੀ ਆ ਦੋਨੇ ਜਾਨਵਰ। ਤੇ ਕਰਕੇ ਤਸੱਲੀ ਨਾਲ ਕਰ ਲਿਓ ਖਰੀਦਦਾਰੀ। ਤੁਹਾਡਾ ਧੰਨਵਾਦ ਸੱਜਣੋ ਗੁਲਾਮ ਪੱਤਰਾ ਗੁਲਾਮੀ ਵਾਲੇ ਪਿੰਡ ਦੀ ਵੀਡੀਓ ਵੇਖਣ ਲਈ।